ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੀ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਆਸੀ ਰੂਪ ਦਾ ਇੱਕ ਕ੍ਰਾਈਸਿਸ ਆਇਆ ਪਿਆ। ਸੁੱਖੂ ਸਰਕਾਰ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਟੈਨਸ਼ਨਾਂ ਨੇ ਜਿਹੜੀਆਂ ਸੁੱਖੂ ਸਰਕਾਰ ਦੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤੇ ਅੱਜ ਪ੍ਰੋਗਰਾਮ ਦੇ ਵਿੱਚ ਇਸੇ ਪੁਆਇੰਟ ਦੇ ਉੱਤੇ ਡਿਸਕਸ਼ਨ ਕਰਾਂਗੇ, ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਜੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ, ਵਿਚਾਰਾਂ ਦੀ ਸਾਂਝ ਪਾਉਣਗੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ।
ਜੀ।
ਪਹਿਲਾ ਇਹੀ ਸਵਾਲ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿਆਸੀ ਭੁਚਾਲ ਆਇਆ ਹੋਇਆ ਹੈ ਤੇ ਦੂਜੇ ਪਾਸੇ ਸੁਣਨ ਨੂੰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਰਾਸ਼ਟਰਪਤੀ ਰਾਜ ਲੱਗ ਸਕਦਾ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਭੁਚਾਲ ਕਿਹੜੀ ਚੀਜ਼ ਨੂੰ ਲੈ ਕੇ ਆਇਆ ਤੇ ਰਾਸ਼ਟਰਪਤੀ ਰਾਜ ਲੱਗਣ ਵਾਲੀ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜੀ ਤੁਹਾਨੂੰ ਜਾਪ ਰਹੀ ਹੈ?
ਜੀ। ਇੰਦਰ, ਦੇਸ਼ ਭਰ ਦੇ ਵਿੱਚ ਰਾਜ ਸਭਾ ਚੋਣਾਂ ਚੱਲ ਰਹੀਆਂ ਨੇ। ਸੋ ਹਿਮਾਚਲ ਦੇ ਵਿੱਚ ਇੱਕ ਅਜਿਹੀ, ਮਤਲਬ ਕਹਿ ਸਕਦੇ ਇੱਕੋ ਇੱਕ ਇਕਲੌਤੀ ਰਾਜ ਸਭਾ ਦੀ ਸੀਟ ਹੈ ਜਿਹਨੂੰ ਲੈ ਕੇ ਕੱਲ VOTING ਹੋਣੀ ਸੀਗੀ।
ਜੀ।
ਸੋ ਜੇਕਰ ਉੱਥੇ ਕੁੱਲ ਆਪਾਂ ਵਿਧਾਇਕਾਂ ਦੀ ਸੀਟਾਂ ਦੇਖੀਏ ਜਾਂ ਫਿਰ ਆਪਾਂ ਕਹਿ ਦਈਏ ਵਿਧਾਨ ਸਭਾ ਦੀਆਂ ਸੀਟਾਂ, ਤੋਂ ਅਠਾਹਠ ਹੈ ਤੇ ਜਿਸ ਦੇ ਵਿੱਚੋਂ ਬਹੁਮਤ ਹੈ ਹਰਿਆਣਾ ਹਿਮਾਚਲ ਕਾਂਗਰਸ ਦੇ ਕੋਲ, ਜਿਹਦੇ ਕੋਲ ਚਾਲੀ ਸੀਟਾਂ ਨੇ ਤੇ ਭਾਜਪਾ ਦੇ ਕੋਲ ਪੱਚੀ ਸੀਟਾਂ ਨੇ।
ਹੂੰ ਜੀ, ਬਿਲਕੁਲ।
ਤੇ ਇੱਕ ਜਿਹੜੇ ਨਿਰਦਲੀ ਵਿਧਾਇਕ ਹੁੰਦੇ ਨੇ, ਮਤਲਬ ਕਿਸੇ ਦਲ ਦੇ ਨਹੀਂ ਹੁੰਦੇ, ਇੰਡੀਪੈਂਡੈਂਟ ਆਜ਼ਾਦ ਹੁੰਦੇ ਨੇ ਨਾ, ਸਿੱਧੀ ਭਾਸ਼ਾ 'ਚ ਆਪਾਂ ਆਜ਼ਾਦ ਉਮੀਦਵਾਰ ਕਹਿ ਦਿੰਦੇ ਉਹਨਾਂ ਨੂੰ।
ਹੂੰ ਆਜ਼ਾਦ। ਹੂੰ ਜੀ।
ਸੋ ਤਿੰਨ ਨੇ ਤੇ ਟੋਟਲ ਮਿਲਾ ਕੇ ਅਠਾਹਠ ਹੋ ਗਏ। ਤੇ ਉਸ ਤੋਂ ਬਾਅਦ ਜੇਕਰ ਹੁਣ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚੋਂ ਛੇ ਕਾਂਗਰਸ ਦੇ ਵਿਧਾਇਕਾਂ ਨੇ ਕਹਿੰਦੇ ਕ੍ਰੋਸ VOTING ਕਰਤੀ ਤੇ ਹੁਣ ਚੌਂਤੀ ਚੌਂਤੀ ਦਾ ਜਿਹੜਾ ਅੰਕੜਾ ਹੈ ਉਹ ਬਣਿਆ ਪਿਆ ਹਿਮਾਚਲ ਦੇ ਵਿੱਚ ਕਿ ਚੌਂਤੀ ਵਿਧਾਇਕ ਜਿਹੜਾ ਨੇ ਹੁਣ ਰਹਿ ਗਏ ਨੇ, ਚੌਂਤੀ ਵੋਟਾਂ ਇੱਧਰਲੇ ਪਾਸੇ ਰਹਿ ਗਈਆਂ ਹਿਮਾਚਲ ਦੇ ਕੋਲ ਤੇ ਚੌਂਤੀ ਹੋ ਗਈਆਂ ਭਾਜਪਾ ਦੇ ਕੋਲ, ਕਿਉਂਕਿ ਭਾਜਪਾ ਕੋਲ ਪੱਚੀ ਸੀਗੇ ਤੇ ਛੇ ਰਲ ਗਏ ਕਾਂਗਰਸ ਵਾਲੇ, ਹੋ ਗਏ ਇਕੱਤੀ, ਤੇ ਤਿੰਨ ਜਿਹੜੇ ਨਿਰਦਲੀ ਵਿਧਾਇਕ ਸੀਗੇ, ਆਜ਼ਾਦ ਹਾਂ ਵਿਧਾਇਕ ਸੀਗੇ, ਉਹ ਜੁੜ ਕੇ ਚੌਂਤੀ ਹੋ ਗਏ।
ਅੱਛਾ ਜੀ। ਹੂੰ ਭਾਰਤੀ ਜਨਤਾ ਪਾਰਟੀ ਕੋਲ। ਹੂੰ ਜੀ।
ਤੇ ਉਧਰ ਕਾਂਗਰਸ ਦੇ ਕੋਲ ਚਾਲੀ ਸੀਗੇ, ਜਿਹ ਚੋਂ ਛੇ ਨਿਕਲ ਗਏ ਤੇ ਉਹਨਾਂ ਕੋਲ ਬਚੇ ਹੀ ਚੌਂਤੀ। ਸੋ ਹੁਣ ਪਲੜਾ ਭਾਰੀ ਹੈ ਕਿ ਕਿਹੜੇ ਪਾਸੇ ਨੂੰ, ਨਾ ਤਾਂ ਇੱਧਰਲੇ ਪਾਸੇ ਜ਼ਿਆਦਾ ਤਾਂ ਉੱਧਰਲੇ ਪਾਸੇ ਘੱਟ, ਪੂਰਾ ਬਰਾਬਰ ਤੇ ਆ ਕੇ ਕੰਡਾ ਖੜਿਆ ਹੋਇਆ ਆ।
ਹੂੰ ਜੀ।
ਸੋ ਹੁਣ ਜਦ ਤੱਕ ਅਸੀਂ ਇਹ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਕੀ ਪਤਾ ਜਦ ਤੱਕ ਸਾਡਾ ਪ੍ਰੋਗਰਾਮ ਚੱਲੇ ਤੇ ਉਧਰੋਂ ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ ਉੱਥੇ ਦੇ ਜੈਰਾਮ ਠਾਕੁਰ ਹੋਣੀ, ਉਹ ਉਸ ਵੇਲੇ ਤੱਕ ਕੋਈ ਮਤਾ ਮੁਤਾ ਭੇਜ ਦੇਣ, ਕਹਿੰਦੇ ਉਧਰ ਗਵਰਨਰ ਦੇ ਨਾਲ ਮੁਲਾਕਾਤ ਕਰ ਸਕਦੇ ਨੇ।
ਹੂੰ ਜੀ।
ਸੋ ਜੇਕਰ ਉਹ ਮਤਾ ਮੁਤਾ ਪੈ ਗਿਆ ਤਾਂ ਕਹਿ ਸਕਦੇ ਹਾਂ ਕਿ ਰਾਜ ਰਾਸ਼ਟਰਪਤੀ ਸ਼ਾਸਨ ਜਿਹੜਾ ਆ ਉਹ ਹਿਮਾਚਲ ਦੇ ਵਿੱਚ ਲੱਗ ਜਾਏਗਾ।
ਜੀ। ਹੂੰ
ਪਰ ਹੁਣ ਇਹ ਕੁੰਡੀਆਂ ਦੇ ਸਿੰਗ ਜਿਹੜੇ ਫਸੇ ਫਸੇ ਕਿਉਂ ਨੇ? ਕਿਉਂਕਿ ਇੰਦਰ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹੋਵੇ, ਚਾਹੇ ਉਹ ਰਾਜਸਥਾਨ ਦੇ ਵਿੱਚ ਹੋਵੇ, ਕਰਨਾਟਕਾ ਦੇ ਵਿੱਚ ਹੋਵੇ ਜਾਂ ਫਿਰ ਆਲ ਓਵਰ ਕਾਂਗਰਸ ਦੇ ਵਿੱਚ ਹੋਵੇ, ਇਹ ਕਿਤੇ ਨਾ ਕਿਤੇ ਕਾਂਗਰਸ ਹਾਈ ਕਮਾਨ ਦੀ ਨਾਕਾਮੀ ਹੈ ਕਿ ਹਰ ਇੱਕ ਸੂਬੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਅਜਿਹੇ ਵਿਵਾਦ ਜਿਹੜਾ ਨੇ ਉਹ ਸ਼ੁਰੂ ਹੋ ਗਏ ਨੇ।
ਜੀ, ਬਿਲਕੁਲ। ਹੂੰ
ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਆ ਜਾਓ, ਨਵਜੋਤ ਸਿੰਘ ਸਿੱਧੂ ਇੱਕ ਆਪਣਾ ਵੱਖਰਾ ਧੜਾ ਬਣਾ ਕੇ ਬੈਠ ਗਏ ਤੇ ਇੱਧਰ ਚਰਨਜੀਤ ਸਿੰਘ ਚੰਨੀ ਹੋਣੀ ਇੱਕ ਵੱਖਰਾ ਧੜਾ ਬਣਾ ਕੇ ਬੈਠ ਗਏ।
ਹੂੰ
ਦੋਵਾਂ ਧੜਿਆਂ ਦੀ ਲੜਾਈ ਜਿਹੜੀ ਹੈ ਇਹ ਕਿਸੇ ਬਾਕੀ ਧੜੇ ਨਾਲ ਹੋਣੀ ਸੀਗੀ, ਕਾਂਗਰਸੀਆਂ ਨਾਲ, ਹਨਾ, ਅਕਾਲੀ ਦਲ ਦੇ ਨਾਲ, ਭਾਜਪਾ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ, ਇਹ ਆਪਸ 'ਚ ਹੀ ਖੈਬੜ ਪੈਂਦੇ ਨੇ ਕਿ ਨਵਜੋਤ ਸਿੰਘ ਸਿੱਧੂ ਕਹਿੰਦੇ ਜੀ ਮੈਂ ਸੁਪੀਰੀਅਰ ਆ, ਮੈਂ ਪੂਰਾ ਪਾਵਰਫੁੱਲ ਆ, ਮੇਰੇ ਕੋਲ ਪੰਜਾਬ ਨੂੰ ਸੁਧਾਰਨ ਦੇ ਜਿਹੜਾ ਆਈਡੀਆ ਹੈ ਉਹ ਜ਼ਿਆਦਾ ਨੇ, ਮੈਂ ਪੰਜਾਬ ਦੇ ਵਿੱਚ ਜ਼ਿਆਦਾ ਫੇਮਸ ਹਾਂ, ਮੈਨੂੰ ਉਮੀਦਵਾਰ ਐਲਾਨੋ।
ਜੀ, ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ, ਬਿਲਕੁਲ। ਹੂੰ
ਤੇ ਉੱਧਰੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਪਹਿਲਾਂ ਹੀ ਕਾਂਗਰਸ ਨੇ ਜਿਹੜਾ ਆ ਉਮੀਦਵਾਰ ਐਲਾਨ ਦਿੱਤਾ ਸੀਗਾ ਤੇ ਉੱਥੇ ਪੇਚ ਜਿਹੜਾ ਨੇ ਉਹ ਫਸਦੇ ਰਹੇ ਨੇ।
ਹੂੰ
ਇੰਨਾ ਬੜਾ ਨੁਕਸਾਨ ਹੋਣ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਨਾ ਤਾਂ ਜਿੱਤੇ ਚਰਨਜੀਤ ਸਿੰਘ ਚੰਨੀ, ਨਾ ਜਿੱਤੇ ਨਵਜੋਤ ਸਿੰਘ ਸਿੱਧੂ।
ਹੂੰ ਬਿਲਕੁਲ ਜੀ,
ਸੋ ਦੋਵਾਂ ਦਾ ਸੁਫੜਾ ਸਾਫ਼ ਕਰ ਦਿੱਤਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਾਂ ਫਿਰ ਪੰਜਾਬ ਦੀ ਜਨਤਾ ਨੇ, ਕਿ ਦੋਨਾਂ ਦੇ ਅਗੇਂਸਟ ਦੇ ਵਿੱਚ ਫਤਵਾ ਦਿੱਤਾ।
ਬਿਲਕੁਲ।
ਪਰ ਉਸ ਤੋਂ ਵੀ ਅਕਲ ਲੈਣ ਦੀ ਬਜਾਏ ਅੱਜ ਵੀ ਪੰਜਾਬ ਕਾਂਗਰਸ ਦੇ ਹਾਲਾਤ ਇਹ ਨੇ ਕਿ ਪ੍ਰਤਾਪ ਬਾਜਵਾ ਅਲੱਗ ਬੋਲੀ ਬੋਲ ਰਹੇ ਨੇ, ਰਾਜਾ ਵੜਿੰਗ ਅਲੱਗ ਬੋਲੀ ਬੋਲ ਰਹੇ ਨੇ, ਚਰਨਜੀਤ ਚੰਨੀ ਕੁਛ ਅਲੱਗ ਬੋਲਦੇ ਨੇ, ਨਵਜੋਤ ਸਿੰਘ ਸਿੱਧੂ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਨੇ ਅਲੱਗ ਸੁਰ ਜਿਹੜੇ ਨੇ ਉਹ ਚੱਕ ਰਹੇ ਨੇ।
ਹੂੰ
ਸੋ ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਗੁਜਰਾਤ ਦੇ ਵਿੱਚ ਆ ਜਾਈਏ, ਗੁਜਰਾਤ ਦੇ ਵਿੱਚ ਪੂਰਨ ਤੌਰ ਤੇ ਬਹੁਮਤ ਦੇ ਵਿੱਚ ਸੀਗੀ ਤੇ ਉੱਥੇ ਵੀ ਅਸ਼ੋਕ ਗਹਿਲੋਤ ਜਿਹੜਾ ਨੇ ਉਹ ਅਲੱਗ ਸੁਰ ਦੇ ਵਿੱਚ ਆ ਗਏ।
ਹੂੰ
ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤੇ ਸਚਿਨ ਪਾਇਲਟ ਹੋਣੀ ਜਿਹੜਾ ਨੇ ਉਹ ਅਲੱਗ ਸੁਰ ਦੇ ਵਿੱਚ ਚੱਲਣ ਲੱਗ ਗਏ। ਸੋ ਉੱਥੇ ਵੀ ਜਿਹੜਾ ਆ ਇੱਕ ਪਾਸੇ ਜਾ ਕੇ ਸਹਿਮਤੀ ਨਹੀਂ ਬਣੀ। ਉਸ ਤੋਂ ਬਾਅਦ ਦੇਖ ਲਓ ਹੁਣ ਉੱਥੇ ਦੇ ਹਾਲ ਵੀ ਤੁਹਾਡੇ ਸਾਹਮਣੇ ਹੀ ਨੇ ਕਿ ਉੱਥੋਂ ਵੀ ਜਿਹੜਾ ਆ ਭਾਜਪਾ ਆਪਣੀ ਸੱਤਾ ਦੇ ਵਿੱਚ ਆ ਗਈ ਤੇ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ
ਤੇ ਉਸ ਤੋਂ ਪਹਿਲਾਂ ਜੇਕਰ ਆਪਾਂ ਕਰਨਾਟਕਾ 'ਚ ਜਾਈਏ, ਬੇਸ਼ੱਕ ਕਰਨਾਟਕਾ ਦੇ ਵਿੱਚ ਆਮ ਕਾਂਗਰਸ ਦੀ ਸਰਕਾਰ ਹੈ, ਪਰ ਜਦੋਂ ਮੁੱਖ ਮੰਤਰੀ ਲਗਾਉਣਾ ਸੀ ਤਾਂ ਰੌਲਾ ਰੱਪਾ ਕਾਂਗਰਸ ਦਾ ਉੱਥੇ ਵੀ ਬਹੁਤ ਪਿਆ ਕਿ ਜਿਹੜੇ ਮੁੱਖ ਮੰਤਰੀ ਦਾ ਚਿਹਰਾ ਜਿਨ੍ਹਾਂ ਨੂੰ ਐਲਾਨਿਆ ਗਿਆ ਸੀ ਉਹ ਕਹਿੰਦੇ ਜੀ ਮੈਂ ਮੁੱਖ ਮੰਤਰੀ ਹਾਂ, ਤੇ ਜਿਹੜੇ ਉੱਥੇ ਦੇ ਸੂਬਾ ਪ੍ਰਧਾਨ ਸੀਗੇ ਉਹ ਕਹਿੰਦੇ ਜੀ ਮੈਨੂੰ ਤੁਸੀਂ ਵਾਅਦਾ ਕੀਤਾ, ਮੇਰੀ ਤੁਸੀਂ ਜ਼ਿਆਦਾਤਰ ਸਪੋਰਟ ਲਈ ਹੈ ਤੇ ਮੈਨੂੰ ਤੁਸੀਂ ਸੀਐਮ ਚਿਹਰਾ ਐਲਾਨੋ।
ਬਿਲਕੁਲ।
ਸੋ ਉੱਥੇ ਵੀ ਫਿਰ ਸੋਨੀਆ ਗਾਂਧੀ ਨੂੰ ਇੰਟਰਫੇਅਰ ਕਰਨਾ ਪਿਆ ਵਿੱਚ ਕਿ ਭਾਈ ਇਹਨਾਂ ਦੀ ਆਖਰੀ ਟੈਨਿਓਰ ਹੈ, ਇਹਨਾਂ ਨੂੰ ਲੜ ਲੈਣ ਦਿਓ, ਇਹਨਾਂ ਨੂੰ ਜਿੱਤ ਲੈਣ ਦਿਓ, ਇਹਨਾਂ ਨੂੰ ਸੀਐਮ ਬਣ ਲੈਣ ਦਿਓ, ਤੁਹਾਨੂੰ ਅਸੀਂ ਬਾ ਅਗਲੀਆਂ ਚੋਣਾਂ ਦੇ ਵਿੱਚ ਉਤਾਰ ਦਾਂਗੇ।
ਹੂੰ
ਤੇ ਇਹ ਜਿਹੜਾ ਸਿਆਸਤ ਦਾ ਇਤਿਹਾਸ ਰਿਹਾ ਉਹ ਇਹੀ ਰਿਹਾ ਕਿ ਇੱਥੇ ਰਿਟਾਇਰਮੈਂਟ ਕੋਈ ਨਹੀਂ ਲੈਂਦਾ।
ਜੀ
ਤੁਸੀਂ ਅੱਜ ਤੱਕ ਸੁਣਿਆ ਕਿ ਫਲਾਨੇ ਕਿਸੇ ਸਿਆਸਤਦਾਨ ਨੇ ਸਿਆਸਤ ਤੋਂ ਰਿਟਾਇਰਮੈਂਟ ਲੈ ਲਈ ਹੋਵੇ ਕਿ ਹੁਣ ਉਹ ਚੋਣਾਂ ਨਹੀਂ ਲੜਨਗੇ?
ਬਿਲਕੁਲ। ਹੂੰ ਬਿਲਕੁਲ ਵੀ ਨਹੀਂ।
ਪੰਜਾਬ ਦੇ ਵਿੱਚ ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਸੀ ਉਹ ਵੀ ਕਹਿੰਦੇ ਸੀ ਕਿ ਮੈਂ ਹੁਣ ਛੱਕਾ ਮਾਰਨਾ ਚਾਹੁੰਦਾ, ਮੈਂ ਛੇਵੀਂ ਵਾਰ ਜਿਹੜਾ ਸੱਤਾ ਦੇ ਵਿੱਚ ਆਉਣਾ ਚਾਹੁੰਦਾ, ਮੈਂ ਸੇਵਾ ਕਰਨਾ ਚਾਹੁੰਦਾ ਤੁਹਾਡੀ।
ਹੂੰ ਬਿਲਕੁਲ।
ਸੋ ਜਿਹੜੀ ਇਹ ਕੁਰਸੀ ਦੀ ਲਾਲਸਾ ਕਦੀ ਖਤਮ ਨਹੀਂ ਹੁੰਦੀ।
ਹੂੰ
ਸੋ ਉਹੀ ਸੇਮ ਸਿਚੁਏਸ਼ਨ ਇੰਦਰ ਉਹ ਬਣੀ ਹੋਈ ਹੈ ਚੋਣਾਂ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ, ਕਿ ਜਿਹੜੇ ਹਿਮਾਚਲ ਦੇ ਪਹਿਲਾਂ ਸਾਬਕਾ ਮੁੱਖ ਮੰਤਰੀ ਸੀਗੇ ਵੀਰਭੱਦਰ ਸਿੰਘ ਹੋਣੀ, ਸੋ ਉਹਨਾਂ ਦੀ ਪਤਨੀ ਜਿਹੜੀ ਹੈ ਉਹ ਲਗਾਤਾਰ ਕਹਿ ਰਹੀ ਸੀਗੀ ਕਿ ਸੁੱਖੂ ਹੋਰੀ ਜਿਹੜਾ ਨੇ ਉਹਨਾਂ ਦਾ ਵੱਖਰਾ ਧੜਾ ਹੈ, ਸਾਡਾ ਵੱਖਰਾ ਧੜਾ ਹੈ।
ਜੀ ਹੂੰ
ਸੋ ਉੱਥੇ ਵੀ ਧੜੇਬਾਜ਼ੀ ਜਿਹੜੀ ਉਹ ਪੂਰੀ ਬਰਕਰਾਰ ਰਹੀ। ਤੇ ਹੁਣ ਜਦੋਂ ਅੱਜ ਆਪਾਂ ਗੱਲ ਕਰ ਰਹੇ ਹਾਂ ਉਦੋਂ ਵੀ ਜਿਹੜਾ ਆ ਉਹਨਾਂ ਦੇ ਜਿਹੜੇ ਵਿਕਰਮ ਦਿੱਤੇ ਜਿਹੜੇ ਨੇ ਵੀਰਭੱਦਰ ਹੋਰਾਂ ਦੇ ਬੇਟੇ, ਉਹਨਾਂ ਨੇ ਅਸਤੀਫਾ ਦੇ ਦਿੱਤਾ।
ਜੀ ਹੂੰ
ਹਾਲਾਂਕਿ ਉੱਥੇ ਇਹ ਕਰ ਦਿੱਤਾ ਗਿਆ ਕਿ ਜਿਹੜੇ ਵੀਰਭੱਦਰ ਉਹਨਾਂ ਦੀ ਪਾਰਟੀ ਦੇ ਬੰਦੇ ਜਾਂ ਫਿਰ ਉਹਨਾਂ ਦੇ ਧੜੇ ਦੇ ਬੰਦੇ ਸੀਗੇ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਜਿਹੜਾ ਨਵਾਜ਼ ਦਿੱਤਾ ਗਿਆ ਸੀਗਾ, ਪਰ ਰੌਲਾ ਰੱਪਾ ਜਿਹੜਾ ਉਹ ਖਤਮ ਨਹੀਂ ਹੋਇਆ।
ਹੂੰ
ਸੋ ਹੁਣ ਕਹਿੰਦੇ ਕਿ ਛੇ ਵਿਧਾਇਕ ਜਿਹੜੇ ਨੇ ਆਮ ਕਾਂਗਰਸ ਦੇ ਉਹ ਗਾਇਬ ਨੇ ਹਿਮਾਚਲ ਦੇ ਵਿੱਚੋਂ, ਉਹ ਕਿੱਥੇ ਗਏ ਨੇ ਪਤਾ ਨਹੀਂ, ਪਰ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਨਿਕਲ ਕੇ ਆ ਰਿਹਾ ਕਿ ਉਹਨਾਂ ਨੂੰ ਪੰਚਕੂਲਾ ਦੇ ਵਿੱਚ ਰੱਖਿਆ ਗਿਆ, ਕਿਉਂਕਿ ਪੰਚਕੂਲਾ ਕਹਿ ਕਹਿ ਸਕਦੇ ਕਿ ਚੰਡੀਗੜ੍ਹ ਦੇ ਨਾਲ ਲੱਗਦਾ ਏਰੀਆ, ਤੇ ਜੇਕਰ ਉਹਨਾਂ ਨੂੰ ਪਾਰਟੀ 'ਚ ਸ਼ਾਮਿਲ ਵੀ ਕਰਾਉਣਾ ਪਿਆ ਤਾਂ ਦੋ ਕਦਮਾਂ ਦੀ ਦੂਰੀ ਦੇ ਉੱਤੇ ਚੰਡੀਗੜ੍ਹ ਹੈ।
ਅੱਛਾ ਜੀ। ਹੂੰ
ਤੇ ਦੂਸਰਾ ਪੰਚਕੂਲਾ ਦੇ ਵਿੱਚ ਸਰਕਾਰ ਜਿਹੜੀ ਉਹ ਬੀਜੇਪੀ ਦੀ ਹੈ।
ਹੂੰ
ਸੋ ਕਹਿੰਦੇ ਉੱਥੇ ਜਿਹੜਾ ਉਹਨਾਂ ਨੂੰ ਸ਼ੈਲਟਰ ਕਰਕੇ ਰੱਖ ਲਿਆ ਗਿਆ ਹੈ। ਤੇ ਹੁਣ ਜਿਹੜੇ ਉਹਨਾਂ ਦੇ ਨਾਲ ਤਿੰਨ ਆਜ਼ਾਦ ਉਮੀਦਵਾਰ ਜਿਹੜੇ ਆਜ਼ਾਦ ਵਿਧਾਇਕ ਜਿੱਤੇ ਨੇ ਉਹ ਨਾਲ ਨੇ, ਕਹਿੰਦੇ ਟੋਟਲ ਨੌ ਬੰਦਿਆਂ ਨੂੰ ਜਿਹੜਾ ਇੱਥੇ ਲਿਖ ਰੱਖਿਆ ਗਿਆ।
ਹੂੰ
ਇਸ ਦੇ ਉੱਤੇ ਤੰਜ ਵੀ ਜਿਹੜਾ ਆ ਉਹ ਖਿੱਚ ਕੱਸ ਦਿੱਤਾ ਗਿਆ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ। ਉਹ ਕਹਿੰਦੇ ਕਿ ਕਾਂਗਰਸ ਹੀ ਜਾਣੇ ਕਿ ਕਾਂਗਰਸ ਦੇ ਵਿਧਾਇਕ ਗਏ ਕਿੱਥੇ, ਕਾਂਗਰਸ ਨੂੰ ਨਹੀਂ ਪਤਾ। ਤੇ ਦੂਸਰਾ, ਉਹਨਾਂ ਨੇ ਚੰਡੀਗੜ੍ਹ ਚੋਣਾਂ ਨੂੰ ਲੈ ਕੇ ਵੀ ਜਿਹੜਾ ਆ ਉਹ ਕੀਤਾ ਟਿੱਪਣੀ ਕੀਤੀ ਹੈ ਕਿ ਚੰਡੀਗੜ੍ਹ ਚੋਣਾਂ ਤਾਂ ਚਲੋ ਫਿਰ ਵੀ ਕੈਮਰੇ ਦੇ ਵਿੱਚ ਤੇ ਬੰਦ ਕਮਰੇ ਦੇ ਵਿੱਚ ਹੋਈਆਂ ਸੀਗੀਆਂ, ਇਹ ਰਾਜ ਸਭਾ ਦੀਆਂ ਚੋਣਾਂ ਤਾਂ ਕਹਿੰਦੇ ਖੁੱਲ੍ਹੇਆਮ ਹੀ ਹੋਈਆਂ, ਸੋ ਇੱਥੇ ਕਿਵੇਂ ਘਪਲਾ ਹੋ ਗਿਆ। ਸੋ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਨੇ ਉਹ ਚੱਲ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਇੰਡੀਆ ਗੱਠਜੋੜ ਬਣਾਇਆ ਗਿਆ ਸੀ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੀ ਸੀਟ ਬੇਸ਼ੱਕ ਇੰਡੀਆ ਗੱਠਜੋੜ ਜਿੱਤ ਗਿਆ, ਪਰ ਹੁਣ ਹਿਮਾਚਲ ਜਿਹੜਾ ਆ ਉਹ ਹੱਥੋਂ ਜਾਂਦਾ ਹੋਇਆ ਦਿਖਾਈ ਦੇ ਰਿਹਾ। ਇੰਦਰ
ਜੀ ਬਿਲਕੁਲ, ਇੱਥੇ ਵਿਵੇਕ ਜੀ ਇੱਕ ਚੀਜ਼ ਜ਼ਰੂਰ ਵੇਖਣ ਵਾਲੀ ਬਣਦੀ ਹੈ ਕਿ ਲੀਡਰਾਂ ਦੇ ਵਿੱਚ ਦਲ ਬਦਲੀ ਬੜੀ ਦੇਖਣ ਨੂੰ ਮਿਲਦੀ ਹੈ। ਜਿੱਧਰਲੇ ਪਾਸੇ ਪੱਲੜਾ ਭਾਰੀ ਹੁੰਦਾ ਹੈ, ਉਧਰਲੇ ਪਾਸੇ ਨੂੰ ਅਗਲਾ ਚਲੇ ਜਾਂਦਾ। ਕਈ ਵਾਰ ਕੋਈ ਨਿੱਜੀ ਕਾਰਨ ਵੀ ਹੋ ਸਕਦੇ ਨੇ, ਐਸਾ ਕੁਝ ਵੀ ਨਹੀਂ ਹੈ, ਪਰ ਉਹਦੇ ਲਈ ਵੀ ਇੱਕ ਪ੍ਰਕਿਰਿਆ ਹੁੰਦੀ ਹੈ, ਇੱਕ ਕਿਰਿਆ ਹੁੰਦੀ ਹੈ, ਉਹਦੀ ਵਿਧੀ ਹੁੰਦੀ ਹੈ, ਹੈ ਨਾ ਜੀ?
ਹੂੰ ਹੂੰ
ਤੇ ਲੱਗਦਾ ਨਹੀਂ ਕਿਤੇ ਵੀ ਜਿਵੇਂ ਹੁਣ ਇੱਥੇ ਪਹਿਲਾਂ ਹੋਇਆ, ਇਸ ਤੋਂ ਪਹਿਲਾਂ ਗੋਆ ਦੇ ਵਿੱਚ ਵੀ ਹੋਇਆ ਸੀ ਕਿ ਵਿਧਾਇਕਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਾਓ, ਉਸ ਤੋਂ ਬਾਅਦ ਵਿੱਚ ਸਰਕਾਰ ਦਾ ਤਖਤਾ ਪਲਟ ਦਿੱਤਾ ਜਾਵੇ।
ਹੂੰ
ਹੁਣ ਹਿਮਾਚਲ ਦੇ ਵਿੱਚ ਵੀ ਸੇਮ ਚੀਜ਼ ਜਿਵੇਂ ਤੁਸੀਂ ਦੱਸਿਆ ਕਿ ਜੀ ਬਿਲਕੁਲ, ਤੇ ਜਿਵੇਂ ਤੁਸੀਂ ਦੱਸਿਆ ਕਿ ਛੇ ਵਿਧਾਇਕ ਹੈਗੇ ਨੇ ਜਿਹੜੇ ਕਾਂਗਰਸ ਕਹਿ ਰਹੀ ਹੈ ਕਿ ਉਹ ਲਾਪਤਾ ਨੇ, ਉਹਨਾਂ ਨੂੰ ਡਿਟੇ ਉਹਨਾਂ ਨੂੰ ਕਿਡਨੈਪ ਕਰ ਲਿਆ ਗਿਆ, ਕਿਉਂਕਿ ਬੀਤੇ ਦਿਨ ਵੀ ਇਸ ਇਹ ਬਿਆਨ ਆ ਜਿਹੜਾ ਸਾਹਮਣੇ ਆਇਆ ਸੀ।
ਹੂੰ ਮਹਾਰਾਸ਼ਟਰ ਦੇ ਵਿੱਚ ਵੀ। ਹੂੰ ਹੂੰ ਹੂੰ
ਹੁਣ ਕੀ ਦਲ ਬਦਲੀ ਇੰਨੀ ਸੌਖੀ ਹੋ ਗਈ ਹੈ ਇਹਨਾਂ ਲੀਡਰਾਂ ਵਾਸਤੇ? ਕਿਉਂਕਿ ਦੇਖੋ ਹੁਣ ਮੈਂ ਮੰਨ ਲਓ ਹਿਮਾਚਲ ਦਾ ਵਾਸੀ ਹਾਂ, ਮੇਰੇ ਵਰਗੇ ਬੜੀ ਦੁਨੀਆ ਹਿਮਾਚਲ ਦੇ ਵਿੱਚ ਜਿਹੜੀ ਵਸਦੀ ਆ, ਉਹਨਾਂ ਨੇ ਬਹੁਮਤ ਦਿੱਤਾ ਕਾਂਗਰਸ ਪਾਰਟੀ ਨੂੰ ਕਿ ਅਸੀਂ ਇਸ ਪਾਰਟੀ ਨੂੰ ਸਾਡੇ ਸੂਬੇ ਦੇ ਵਿੱਚ ਕੰਮਕਾਰ ਦੇ ਲਈ ਜਿਹੜੀ ਸੱਤਾ ਦੀ ਕੁਰਸੀ ਦੇਣਾ ਚਾਹੁੰਦੇ ਆ।
ਹੂੰ ਹੂੰ ਹੂੰ
ਪਰ ਬਾਅਦ ਦੇ ਵਿੱਚ ਲੋਕਾਂ ਨੇ ਤੇ ਵੋਟਾਂ ਪਾਈਆਂ ਆਮ ਮੰਨ ਲਓ ਕਾਂਗਰਸ ਪਾਰਟੀ ਨੂੰ, ਤੇ ਬਾਅਦ ਦੇ ਵਿੱਚ ਕਾਂਗਰਸ ਪਾਰਟੀ ਵਾਲੇ ਪਹਿਲਾਂ ਲੋਕਾਂ ਤੋਂ ਵੋਟਾਂ ਲੈ ਕੇ ਕਾਂਗਰਸ ਦੇ ਨਾਂ ਲੈ ਕੇ ਜਿੱਤ ਜਾਂਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਉਹ ਭਾਰਤੀ ਜਨਤਾ ਪਾਰਟੀ ਚਲੇ ਜਾਂਦੇ ਆ, ਤੇ ਫਿਰ ਭਾਰਤੀ ਜਨਤਾ ਪਾਰਟੀ ਸਪੋਜ਼ ਕਰੋ ਕਿ ਉੱਥੇ ਜਿਹੜਾ ਬੇਭਰੋਸਗੀ ਮਤਾ ਲਿਆ ਕੇ ਉਸ ਤੋਂ ਬਾਅਦ ਦੇ ਵਿੱਚ ਆਪਣੀ ਸਰਕਾਰ ਬਣਾ ਲੈਂਦੀ ਹੈ।
ਹੂੰ
ਤੇ ਫਿਰ ਇੱਥੇ ਇਹ ਦਲ ਬਦਲੀ ਕੀ ਇੰਨੀ ਸੌਖੀ ਹੋਗੀ ਕਿ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਨੂੰ ਪੈਰਾਂ ਥੱਲੇ ਲਤਾੜ ਕੇ ਲੀਡਰ ਕਿਸੇ ਵੀ ਵੇਲੇ ਕਿਸੇ ਵੀ ਪਾਰਟੀ ਛਾਲ ਮਾਰ ਸਕਦੇ ਨੇ?
ਹੂੰ
ਕੀ ਇਹ ਇੰਨੀ ਸੌਖੀ ਹੋਗੀ?
ਜੀ
ਤੇ ਕੀ ਇਸ ਪ੍ਰਕਿਰਿਆ ਦੇ ਵਿੱਚ ਜਿਹੜਾ ਕਾਨੂੰਨ ਹੈਗਾ ਤੇ ਕੀ ਉਹਦੇ 'ਚ ਅਮੈਂਡਮੈਂਟ ਕਰਨ ਦੀ ਲੋੜ ਨਹੀਂ ਹੈ ਕਿ ਇੱਕ ਸਖਤੀ ਸਖਤ ਕਾਨੂੰਨ ਬਣਾਇਆ ਜਾਏ ਕਿ ਇਸ ਤਰੀਕੇ ਦੇ ਨਾਲ ਤੇ ਫਿਰ ਲੋਕਤੰਤਰ ਕਾਹਦਾ ਰਹਿ ਗਿਆ ਪਿੱਛੇ?
ਹੂੰ ਜੀ
ਜੀ
ਜੀ ਇੰਦਰ, ਜਿਹੜੀ ਤੁਸੀਂ ਗੱਲ ਦਾ ਜ਼ਿਕਰ ਕੀਤਾ ਕਿ ਹੈ ਨਾ ਦਲ ਬਦਲੀ ਇਹ ਉਹ, ਤੇ ਹੁਣ ਉੱਥੇ ਬੇਭਰੋਸਗੀ ਮਤਾ ਪਾ ਕੇ, ਪਹਿਲੀ ਗੱਲ ਤਾਂ ਇਹ ਇੰਨਾ ਸੌਖਾ ਨਹੀਂ ਹੈ, ਕਿਉਂਕਿ ਬੇਭਰੋਸਗੀ ਮਤਾ ਤਾਂ ਉਦੋਂ ਪੈ ਸਕਦਾ ਜਦੋਂ ਇਹਨਾਂ ਦੇ ਕੋਲ ਬਹੁਮਤ ਜ਼ਿਆਦਾ ਹੋਵੇ, ਪਰ ਉਹ ਤਾਂ ਬਰਾਬਰੀ ਤੇ ਆ ਕੇ ਗੇਮ ਖੜ ਗਈ ਕਿ ਚੌਂਤੀ ਇੱਧਰ ਨੇ, ਚੌਂਤੀ ਇੱਧਰ ਨੇ।
ਹੂੰ ਹੂੰ ਜੀ ਹੂੰ ਹੂੰ
ਸੋ ਹੁਣ ਜੇਕਰ ਇੱਕ ਅੱਧਾ ਹੋਰ ਪੱਟ ਹੁੰਦਾ ਆ ਤਾਂ ਫਿਰ ਇੱਕ ਬਹੁਮਤ ਦੇ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਭਾਜਪਾ ਉੱਥੇ ਸਰਕਾਰ ਬਣਾ ਸਕਦੀ ਆ, ਪਰ ਹਜੇ ਹਾਂ ਪਰ ਹਜੇ ਅਜਿਹਾ ਕੁਝ ਦਿਖ ਨਹੀਂ ਰਿਹਾ ਤੇ ਬੇਭਰੋਸਗੀ ਮਤਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ ਹੋਏਗਾ, ਕਿਉਂਕਿ ਉਸ ਤੋਂ ਬਾਅਦ ਅਲਟਰਨੇਟਿਵ ਕੋਈ ਨਹੀਂ ਹੈ।
ਹੂੰ ਬਿਲਕੁਲ ਉਹੀ ਨਾ, ਛੇ ਦੀ ਥਾਂ ਤੇ ਜੇ ਸੱਤ ਬੰਦੇ ਖਿੱਚ ਲਏ ਹੁੰਦੇ ਜੇ ਕਹਿ ਰਹੀ ਹੈ ਜਿਸ ਜੀ
ਜੇਕਰ ਉੱਥੇ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਤਾਂ ਵੀ ਦੋਨਾਂ ਦੇ ਲਈ ਔਖਾ ਹੈ, ਕਿਉਂਕਿ ਦੁਬਾਰਤੀ ਚੋਣਾਂ ਹੋਣਗੀਆਂ।
ਹੂੰ
ਸਮਝੇ ਇੱਕ ਗੱਲ, ਕਿਉਂਕਿ ਬਹੁਮਤ ਤਾਂ ਹੈ ਹੀ ਨਹੀਂ ਦੋਨਾਂ ਪਾਰਟੀਆਂ ਦੇ ਵਿੱਚ ਕਿਸੇ ਕੋਲ ਵੀ, ਦੋਨਾਂ ਦੇ ਕੋਲ ਬਰਾਬਰ ਨੇ।
ਬਿਲਕੁਲ। ਹੂੰ ਜੀ
ਤੇ ਉੱਥੇ ਵਾਸਤੇ ਜੇਕਰ ਹੁਣ ਇੱਕ ਹੱਲ ਨਿਕਲਦਾ ਕਿ ਹਾਂ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਰੁਖ ਕਰੋ, ਹਾਈ ਕੋਰਟ ਦਾ ਰੁਖ ਕਰੋ, ਫਿਰ ਹਾਈ ਕੋਰਟ ਦੇ ਸੁਪਰੀਮ ਕੋਰਟ ਦੇ ਫੈਸਲੇ ਦੇ ਉੱਤੇ ਜਿਹੜਾ ਆ ਉਹ ਫਿਰ ਮੋਹਰ ਲੱਗੇਗੀ। ਪਰ ਹੁਣ ਜਿਹੜਾ ਜ਼ੋਰ ਲੱਗਾ ਹੋਇਆ ਉਹ ਇਸੇ ਤਰੀਕੇ ਦਾ ਲੱਗਾ ਹੋਇਆ ਕਿ ਅਸੀਂ ਜਿੱਥੇ ਇੰਨੇ ਖਰੀਦ ਲਏ, ਇੱਕ ਅੱਧਾ ਹੋਰ ਖਿੱਚ ਲਈਏ ਇੱਧਰਲੇ ਪਾਸੇ ਨੂੰ ਚੁੰਬਕ ਦੇ ਨਾਲ, ਸੋ ਜਿਹੜੀ ਭਾਜਪਾ ਦੇ ਕੋਲ ਹੈ।
ਜੀ ਜੀ ਬਿਲਕੁਲ।
ਤੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਇਹ ਜ਼ੋਰ ਲੱਗਾ ਹੋਇਆ ਕਿ ਜੇਕਰ ਵੋਟਾਂ ਸਾਡੇ ਖਾਤੇ ਨਹੀਂ ਆਈਆਂ ਤਾਂ ਉਹ ਭਾਜਪਾ ਦੇ ਖਾਤੇ ਵੀ ਨਾ ਚੱਲ ਜਾਣ, ਕਿਉਂਕਿ ਇੱਕ ਦਲ ਬਦਲੀ ਦਾ ਇੱਕ ਕਾਨੂੰਨ ਹੈ ਭਾਰਤ ਦੇ ਵਿੱਚ, ਤੇ ਉਹਦੇ ਵਿੱਚ ਕਾਰਵਾਈ ਦੇ ਵਿੱਚ ਕਈ ਤਰੀਕੇ ਦੇ ਨੇ ਕਿ ਜਿਵੇਂ ਤੁਸੀਂ ਹੁਣ ਸਪੋਜ਼ ਕਰੋ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਹੋ, ਤੁਸੀਂ ਕਾਂਗਰਸ 'ਚ ਜਾਣਾ ਹੈ, ਸੋ ਤੁਹਾਡੇ ਉੱਤੇ ਜੇਕਰ ਦਲ ਬਦਲੀ ਐਕਟ ਦੇ ਤਹਿਤ ਕੇਸ ਪੈ ਗਿਆ ਤਾਂ ਤੁਹਾਡੀ ਤਾਂ ਇੱਕ ਮੈਂਬਰਸ਼ਿਪ ਵੀ ਰੱਦ ਹੋਏਗੀ ਤੇ ਤੁਸੀਂ ਆਪਣੀ ਸੀਟ ਤੋਂ ਰਹੋਗੇ ਵੀ ਨਹੀਂ ਤੇ ਨਾ ਪਾਰਟੀ ਦੇ ਰਹੋਗੇ।
ਹੂੰ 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 ਹੂੰ
ਸੋ ਇਸ ਤਰੀਕੇ ਦਾ ਕਾਨੂੰਨ ਹੈ। ਤੇ ਜੇ ਉਹ ਕਾਨੂੰਨ ਅਪਲਾਈ ਹੁੰਦਾ ਕਿ ਜਦੋਂ ਵਨ ਥਰਡ ਪਾਰਟੀ ਦੇ ਹਿੱਸਾ ਜਿਹੜਾ ਆ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਜਾਵੇ, ਸਪੋਜ਼ ਕਿ ਹੁਣ ਜਿਵੇਂ ਸੱਠ ਸੀਟਾਂ ਨੇ, ਸੱਠ ਦੇ ਵਿੱਚੋਂ ਕਹਿ ਸਕਦੇ ਹਾਂ ਕਿ ਪੰਦਰਾਂ ਵਿਧਾਇਕ ਜਾਂ ਫਿਰ ਉਸ ਤੋਂ ਜ਼ਿਆਦਾ ਵਿਧਾਇਕ ਜੇਕਰ ਸਿੱਧਾ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ, ਤਾਂ ਉੱਥੇ ਇਹ ਕਹਿ ਸਕਦੇ ਹਾਂ ਕਿ ਹਾਂ ਵਿਧਾਇਕਾਂ ਦਾ ਬਹੁਮਤ ਸੀਗਾ ਕਿ ਉਹ ਚਲੇ ਗਏ ਉੱਧਰ ਤੇ ਆਪਣੀ ਪਾਰਟੀ ਤੋਂ ਨਾ ਖੁਸ਼ ਸੀਗੇ ਜਾਂ ਕੁਝ ਵੀ ਹੈ।
ਹੂੰ ਜੀ ਹੂੰ
ਸੋ ਉਸ ਤੋਂ ਬਾਅਦ ਉਸ ਉਸੇ ਦੇ ਤਹਿਤ ਜਿਹੜਾ ਕਾਰਵਾਈ ਨਹੀਂ ਹੁੰਦੀ, ਪਰ ਉਹ ਤੋਂ ਵਨ ਥਰਡ ਤੋਂ ਘੱਟ ਜੇਕਰ ਹਿੱਸਾ ਰਹਿ ਜਾਵੇ ਤਾਂ ਜ਼ਰੂਰ ਕਾਰਵਾਈ ਹੁੰਦੀ ਹੈ।
ਹੂੰ
ਤੇ ਹੁਣ ਜਿਵੇਂ ਅਠਾਹਠ ਸੀਟਾਂ ਨੇ ਉਸ ਦੇ ਵਿੱਚੋਂ ਛੇ ਚਲੇ ਗਏ ਤਾਂ ਸਿੱਧੇ ਤੌਰ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਵਿਧਾਇਕਾਂ ਦੇ ਉੱਤੇ ਬਣ ਰਹੀ ਹੈ। ਤੇ ਹੁਣ ਕਾਂਗਰਸ ਜਿਹੜੀ ਆ ਉਹਦਾ ਜ਼ੋਰ ਇਹੀ ਲੱਗਾ ਹੋਇਆ ਕਿ ਜੇਕਰ ਇਹ ਪਤਿਆ ਕੇ ਆਉਂਦੇ ਨੇ ਤਾਂ ਠੀਕ ਹੈ, ਜੇ ਨਹੀਂ ਆਉਂਦੇ ਤਾਂ ਫਿਰ ਇਹਨਾਂ ਦੇ ਉੱਤੇ ਉਹ ਕਾਰਵਾਈ ਕਰਵਾਈ ਜਾਵੇ, ਕਿਉਂਕਿ ਹੁਣ ਦੋ ਜਿਹੜੇ ਵੱਡੇ ਲੀਡਰ ਨੇ ਕਾਂਗਰਸ ਨੇ ਉਹ ਭੇਜਤੇ ਨੇ ਹਿਮਾਚਲ ਦੇ ਵਿੱਚ। ਹਰਿਆਣਾ ਦੇ ਜਿਹੜਾ ਐਕਸ ਸੀਐਮ ਨੇ ਭੁਪਿੰਦਰ ਸਿੰਘ ਹੁੱਡਾ ਉਹ ਚਲੇ ਗਏ ਨੇ, ਤੇ ਕਰਨਾਟਕਾ ਦੇ ਜਿਹੜਾ ਡਿਪਟੀ ਸੀਐਮ ਸੀਗੇ ਡੀ ਕੇ ਸ਼ਿਵ ਕੁਮਾਰ ਉਹ ਉੱਥੇ ਪਹੁੰਚ ਗਏ ਨੇ ਹਿਮਾਚਲ ਦੇ ਵਿੱਚ।
ਹੂੰ ਜੀ
ਸੋ ਲਗਾਤਾਰ ਵਿਧਾਇਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਕਿ ਕਿਤੇ ਹੋਰ ਤਾਂ ਨਹੀਂ ਸਾਡੇ ਪੱਤੇ ਝੜਨ ਵਾਲੇ ਨੇ, ਉਹ ਵੀ ਰੋਕ ਲਈਏ ਝੜਨ ਤੋਂ, ਕੋਈ ਖਾਦ ਖੂਦ ਪਾ ਦਈਏ ਕਿ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਵੀ ਕੋਈ ਇੱਦਾਂ ਦਾ ਫਲ ਫੁੱਲ ਲਾ ਕੇ ਦਿਖਾ ਦਈਏ ਕਿ ਉਹ ਵਾਪਸ ਆ ਜਾਣ।
ਬਿਲਕੁਲ। ਹੂੰ ਜੀ
ਸੋ ਇਸ ਤਰੀਕੇ ਦੀਆਂ ਜਿਹੜੀਆਂ ਨੇ ਕਸਮ ਕਸ ਜਿਹੜੀ ਇਹ ਬਣੀ ਹੋਈ ਹੈ ਤੇ ਇੱਕ ਪਾਸੇ ਨੂੰ ਰੱਸਾ ਕੱਸੀ ਚੱਲ ਰਹੀ ਹੈ ਕਿ ਕਿਹੜੇ ਪਾਸੇ ਜਿਹੜਾ ਹੈ ਇਹ ਪੂਰੀ ਗੱਲਬਾਤ ਪਹੁੰਚੇਗੀ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਇੰਦਰ, ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਦੇਖੋ ਜਿਵੇਂ ਹੁਣ ਤੁਸੀਂ ਇਹ ਲਾ ਲਓ ਕਿ ਕਿਸੇ ਇਲਾਕੇ ਦੇ ਵਿੱਚ ਕੋਈ ਭਾਜਪਾ ਦੇ ਉਮੀਦਵਾਰ ਤੋਂ ਖੁਸ਼ ਨਹੀਂ ਹੈ, ਉਹ ਨਹੀਂ ਚਾਹੁੰਦਾ ਕਿ ਭਾਜਪਾ ਸਾਡੇ ਏਰੀਏ ਦੇ ਵਿੱਚ ਜਿੱਤੇ, ਸੋ ਉਹਨੇ ਬਹੁਮਤ ਦੇ ਕੇ ਵੋਟ ਦੇ ਕੇ।
ਜੀ ਬਿਲਕੁਲ।
ਹੁਣ ਆਪਾਂ ਪੰਜਾਬ ਦੇ ਵਿੱਚ ਜੇਕਰ ਆਪਾਂ ਪੰਜਾਬ ਦੀ ਆਵਾਮ ਨੂੰ ਸਮਝਾਉਣਾ ਤਾਂ ਇੱਕ ਸਿੰਪਲ ਲੈਂਗੁਏਜ 'ਚ ਸਮਝਾ ਲੈਂਦੇ ਹਾਂ ਕਿ ਪੰਜਾਬ ਦੇ ਲੋਕ ਕਾਂਗਰਸ ਤੇ ਅਕਾਲੀ ਦਲ ਤੋਂ ਨਾ ਖੁਸ਼ ਸੀਗੇ, ਉਹਨਾਂ ਨੇ ਤਾਂ ਕਰਕੇ ਇੱਕ ਤੀਜਾ ਧੜਾ ਇਦਾਂ ਦਾ ਜਿਤਾਇਆ ਜਿਹੜੇ ਲੋਕਾਂ ਨੂੰ ਉਹ ਜਾਣਦੇ ਵੀ ਨਹੀਂ ਸੀਗੇ।
ਹੂੰ ਬਿਲਕੁਲ।
ਤੁਸੀਂ ਸੋਚਿਆ ਸੀਗਾ ਕਦੀ ਕਿ ਕੋਈ ਅਜਿਹਾ ਬੰਦਾ ਆਏਗਾ ਤੇ ਸਿੱਧਾ ਸੱਤਾ ਦੇ ਵਿੱਚ ਚਲਾ ਜਾਏਗਾ, ਸਿੱਧਾ ਜਿਹੜੇ ਪਹਿਲੀ ਪਹਿਲੀ ਵਾਰ ਜਿਨ੍ਹਾਂ ਦੇ ਨਾਮ ਸੁਣੇ ਸੀਗੇ।
ਹੂੰ
ਤੁਸੀਂ ਇਹ ਲਾ ਲਓ ਕਿ ਅਸੀਂ ਮੀਡੀਆ ਅਦਾਰਿਆਂ ਦੇ ਵਿੱਚ ਰਹਿੰਦੇ ਹਾਂ ਕਿ ਸਾਨੂੰ ਕਾਂਗਰਸੀਆਂ ਦੇ ਅਕਾਲੀਆਂ ਦੇ ਨਾਮ ਮੂੰਹ ਜ਼ਬਾਨੀ ਰਟੇ ਪਏ ਸੀਗੇ, ਅਸੀਂ ਸ਼ਕਲ ਦੇਖ ਕੇ ਦੱਸ ਦਿੰਦੇ ਆ ਫਲਾਨਾ ਬੰਦਾ ਇਹ ਹੈ, ਫਲਾਨੀ ਥਾਂ ਤੋਂ ਐਮ ਐਲ ਏ ਹੈ, ਇੰਨੀ ਵਾਰ ਦਾ ਮੁੱਖ ਮੰਤਰੀ, ਇੰਨੀ ਵਾਰ ਦਾ ਐਮ ਐਲ ਏ ਰਿਹਾ, ਇੰਨੀ ਵਾਰ ਦਾ ਐਮ ਪੀ ਰਿਹਾ।
ਬਿਲਕੁਲ, ਪੋਟਿਆਂ ਤੇ ਰਟੇ ਹੋਏ ਨੇ।
ਸੋ ਭਾਜਪਾ, ਜਦੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਉਮੀਦਵਾਰ ਐਲਾਨੇ ਤਾਂ ਬਹੁਤ ਵਾਰ ਲੱਭਣਾ ਪੈਂਦਾ ਸੀ, ਅੱਛਾ ਇਹਨਾਂ ਦਾ ਨਾਮ ਆਇਆ ਤੇ ਕਿਹੜੀ ਜਗ੍ਹਾ ਤੋਂ ਇਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਨਾ, ਕਿਉਂਕਿ ਲਿਸਟ ਦੇ ਵਿੱਚੋਂ ਦੇਖਣਾ ਪੈਂਦਾ ਸੀ।
ਹੂੰ
ਫਿਰ ਫੋਟੋਆਂ ਜਦੋਂ ਗੂਗਲ ਦੇ ਉੱਤੇ ਲੱਭਦੇ ਸੀ, ਫਿਰ ਉਹਦੇ ਵਿੱਚ ਵੀ ਕਨਫਿਊਜ਼ ਹੋ ਜਾਂਦੇ ਸੀ ਕਿ ਯਾਰ ਅਸਲੀ ਉਮੀਦਵਾਰ ਹੈ ਕੌਣ ਹੈ।
ਹਾਂ ਹਾਂ ਬਿਲਕੁਲ
ਸੋ ਇਸ ਤਰੀਕੇ ਦਾ ਜਦੋਂ ਫਤਵਾ ਪੰਜਾਬ ਦੇ ਲੋਕਾਂ ਨੇ ਸਿੱਧਾ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ ਸੀ, ਤਾਂ ਹੁਣ ਆਮ ਆਦਮੀ, ਇਹਦਾ ਮਤਲਬ ਕਿ ਉਹ ਕਾਂਗਰਸ ਤੇ ਅਕਾਲੀਆਂ ਤੋਂ ਨਾ ਖੁਸ਼ ਸੀਗੇ।
ਜੀ, ਬਿਲਕੁਲ।
ਤੇ ਹੁਣ ਜੇਕਰ ਇਹੀ ਆਮ ਆਦਮੀ ਪਾਰਟੀ ਦੇ ਆਗੂ ਕੁਝ ਕਰਨ ਕਿ ਕਾਂਗਰਸ 'ਚ ਚਲੇ ਜਾਣ ਜਾਂ ਫਿਰ ਬੀਜੇਪੀ 'ਚ ਚਲੇ ਜਾਣ ਜਾਂ ਫਿਰ ਅਕਾਲੀ ਦਲ 'ਚ ਚਲੇ ਜਾਣ, ਕਿਤੇ ਨਾ ਕਿਤੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਹੈ ਉਹਨਾਂ ਦੇ ਨਾਲ ਸਭ ਤੋਂ ਬੜੀ ਠੱਗੀ ਹੈ।
ਹੂੰ
ਇੱਕ ਨੇ ਇੱਕ ਸਿਆਸੀ ਆਗੂ ਹੈ, ਮੈਂ ਹੁਣ ਉਹਦਾ ਨਾਮ ਭੁੱਲ ਗਿਆ ਕਿਉਂਕਿ ਬਹੁਤ ਪੁਰਾਣੀ ਗੱਲ ਹੋ ਗਈ, ਹਰਿਆਣੇ ਦੇ ਨੇ।
ਜੀ।
ਸੋ ਸਵੇਰੇ ਮੈਂ ਉਹਨਾਂ ਦੀ ਖਬਰ ਬਣਾਈ ਕਿ ਅੱਜ ਇਹ ਫਲਾਨੀ ਪਾਰਟੀ 'ਚ ਸ਼ਾਮਲ ਹੋਣਗੇ।
ਹੂੰ
ਸੋ ਕਹਿੰਦੇ ਕਿ ਗਿਆਰਾਂ ਕੁ ਵਜੇ ਤੱਕ ਉਹ ਫਲਾਨੀ ਪਾਰਟੀ 'ਚ ਸ਼ਾਮਿਲ ਹੋ ਜਾਣਗੇ। ਭਾਈ ਸਾਹਿਬ ਦਸ ਸਾਢੇ ਦਸ ਵਜੇ ਫਲਾਨੀ ਪਾਰਟੀ 'ਚ ਸ਼ਾਮਲ ਹੋਏ, ਇੱਕ ਵਜੇ ਤੱਕ ਆ ਗਿਆ ਜੀ, ਹੁਣ ਇਹ ਫਿਰ ਪੁਰਾਣੀ ਪਾਰਟੀ 'ਚ ਵਾਪਸੀ ਕਰਨਗੇ।
ਹੂੰ ਅੱਛਾ ਜੀ।
ਇੱਕ ਵਜੇ ਤੱਕ ਉਹਨਾਂ ਨੇ ਦੂਸਰੀ ਪਾਰਟੀ 'ਚ ਵਾਪਸੀ ਕਰ ਲਈ ਜਿਹੜੀ ਛੱਡ ਕੇ ਆਏ ਸੀਗੇ।
ਹੂੰ
ਫਿਰ ਸ਼ਾਮ ਨੂੰ ਚਾਰ ਵਜੇ ਇੱਕ ਵਾਰੀ ਫਿਰ ਖਬਰ ਆ ਗਈ ਕਿ ਦੋਨਾਂ ਪਾਰਟੀਆਂ ਦਾ ਪੱਲਾ ਛੱਡ ਕੇ ਤੀਸਰੀ ਪਾਰਟੀ 'ਚ ਚਲੇ।
<laughs> ਅੱਛਾ ਜੀ।
ਸੋ ਐਡਾ ਬੜੇ ਲੰਬੇ ਪੱਧਰ ਦੇ ਉੱਤੇ ਵੀ ਜਿਹੜਾ ਫੇਰ ਬਦਲ ਹੋ ਰਿਹਾ।
ਹਾਂ,
ਤੁਸੀਂ ਹੁਣ ਪੰਜਾਬ ਦੇ ਵਿੱਚ ਐਗਜ਼ਾਮਪਲ ਲੈ ਲਓ ਕਿ ਇੱਕ ਇਕੱਠਾ ਹੀ ਬੂਮ ਜਿਹਾ ਜਿਹੜਾ ਉੱਠ ਕੇ ਪੰਜਾਬ ਕਾਂਗਰਸ ਦਾ ਗਿਆ ਸੀ ਭਾਜਪਾ 'ਚ, ਉਹ ਫੇਰ ਆ ਗਿਆ ਕਾਂਗਰਸ 'ਚ।
ਬਿਲਕੁਲ ਜੀ। ਹੂੰ
ਤੇ ਹੁਣ ਫੇਰ ਗੱਲ ਚੱਲ ਰਹੀ ਹੈ ਕਿ ਦੇਖੋ ਜੀ ਅਸੀਂ ਤਾਂ ਹੁਣ ਮੱਲਿਕਾਰਜੁਨ ਖੜਗੇ ਵੀ ਆਲੇ ਪੰਜਾਬ ਦੇ ਵਿੱਚ, ਪੰਜਾਬ ਕਾਂਗਰਸ ਵਾਲੇ ਆਪਣੀਆਂ ਰੈਲੀਆਂ ਵੀ ਕਰ ਰਹੇ ਨੇ।
ਬਿਲਕੁਲ।
ਸੋ ਉੱਥੇ ਕਹਿੰਦੇ ਹੁਣ ਅਸੀਂ ਸਟੇਜ ਤੇ ਜਾਂਦੇ ਹਾਂ, ਸਾਡਾ ਨਾਮ ਤੱਕ ਵੀ ਨਹੀਂ ਬੋਲਦੇ ਕਿ ਫਲਾਨੀ ਥਾਂ ਤੋਂ ਸਾਬਕਾ ਵਿਧਾਇਕ ਸਾਡੇ ਵਿੱਚ ਪਹੁੰਚ ਗਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਕਹਿੰਦੇ ਸਾਡਾ ਨਾਮ ਤੱਕ ਨਹੀਂ ਬੋਲਿਆ ਜਾਂਦਾ। ਇਸ ਤੋਂ ਵਧੀਆ ਤਾਂ ਕਹਿੰਦੇ ਭਾਜਪਾ 'ਚ ਹੀ ਸੀਗੇ ਅਸੀਂ, ਸਾਡੀ ਇੱਜ਼ਤ ਤਾਂ ਹੁੰਦੀ ਸੀ, ਸਾਨੂੰ ਸਟਾਰ ਪ੍ਰਚਾਰਕ ਬਣਾ ਕੇ ਦੂਸਰੇ ਥਾਵਾਂ ਤੇ ਭੇਜਿਆ ਜਾਂਦੇ ਸੀ।
ਹਾਂ
ਕਹਿੰਦੇ ਹੁਣ ਫਿਰ ਬੈਗ ਪੈਕ ਕਰ ਲੈਣੇ ਕਿ ਚਲੋ ਭਾਈ ਭਾਜਪਾ ਵਾਲੇ ਕਮਲ ਫੁੱਲ ਫੁੱਲ ਵਾਲੇ ਚੱਲੀਏ।
ਹੂੰ
ਸੋ ਇਸ ਤਰੀਕੇ ਦੇ ਜਿਹੜਾ ਚੱਲ ਰਹੇ ਨੇ ਸਿਨੈਰੀਓ, ਸੋ ਕਿਤੇ ਨਾ ਕਿਤੇ ਇੰਦਰ ਬਹੁਤ ਹਾਨੀਕਾਰਕ ਨੇ।
ਅੱਛਾ ਜੀ।
ਤੁਸੀਂ ਇਹ ਚੀਜ਼ ਸਮਝੋ ਕਿ ਪਹਿਲਾਂ ਚਾਹੇ ਹਰਿਆਣਾ ਉੱਥੇ ਮਹਾਰਾਸ਼ਟਰ ਦੇ ਵਿੱਚ ਹੋਵੇ, ਬਿਹਾਰ ਦੇ ਵਿੱਚ ਹੋਵੇ ਤੇ ਹੁਣ ਹਿਮਾਚਲ ਦੇ ਵਿੱਚ ਹੋਵੇ, ਜੇਕਰ ਲੋਕਾਂ ਨੇ ਤੁਹਾਡੇ ਨਾਮ ਫਤਵਾ ਨਹੀਂ ਦਿੱਤਾ ਤਾਂ ਇਹਦਾ ਮਤਲਬ ਇਹ ਹੈ ਕਿ ਲੋਕ ਤੁਹਾਨੂੰ ਪਸੰਦ ਨਹੀਂ ਕਰ ਰਹੇ।
ਬਿਲਕੁਲ। ਹੂੰ ਜੀ। ਹੂੰ ਨਹੀਂ ਕਰਦੇ।
ਤੇ ਜੇਕਰ ਲੋਕ ਤੁਹਾਨੂੰ ਪਸੰਦ ਨਹੀਂ ਕਰ ਰਹੇ ਪਰ ਫਿਰ ਵੀ ਤੁਸੀਂ ਜਮ੍ਹਾਂ ਘਟਾ ਦੀ ਰਾਜਨੀਤੀ ਕਰਕੇ ਤੁਸੀਂ ਉਸ ਚੀਜ਼ ਤੇ ਆ ਕੇ ਕਾਬਜ਼ ਹੋ ਰਹੇ ਹੋ, ਕਿਤੇ ਨਾ ਕਿਤੇ ਤੁਸੀਂ ਲੋਕਾਂ ਦੀ ਚੁਆਇਸ ਖਤਮ ਕਰ ਰਹੇ ਹੋ, ਕਿਤੇ ਨਾ ਕਿਤੇ ਤੁਸੀਂ ਲੋਕਾਂ ਦੇ ਖੁਦ ਅਗੇਂਸਟ ਜਾ ਰਹੇ ਹੋ। ਹੁਣ ਮੈਂ ਮੈਂ ਇੰਦਰ ਨੂੰ ਪਸੰਦ ਨਹੀਂ ਕਰਨਾ ਚਾਹੁੰਦਾ, ਪਰ ਇੰਦਰ ਕੋਈ ਜਮ੍ਹਾਂ ਘਟਾ ਲਾ ਕੇ ਬਾਰ-ਬਾਰ ਮੇਰੇ ਨਾਲ ਪ੍ਰੋਗਰਾਮ ਆ ਕੇ ਕਰ ਰਿਹਾ ਤਾਂ ਮੈਂ ਵੀ ਫਰਸਟ੍ਰੇਟ ਹੋ ਜਾਊਂਗਾ।
ਹੂੰ
ਅਗਲੇ ਪ੍ਰੋਗਰਾਮ 'ਚ ਮੈਂ ਵੀ ਪਹਿਲਾਂ ਇੱਥੇ ਬੈਠ ਕੇ ਗਾਲਾਂ ਹੀ ਕੱਢੂੰਗਾ ਚਾਰ। ਸੋ ਇਹ ਚੀਜ਼ ਹੈ ਕਿ ਜੋ ਬੰਦਾ ਤੁਹਾਨੂੰ ਪਸੰਦ ਹੀ ਨਹੀਂ ਕਰਦਾ, ਜਿਨ੍ਹਾਂ ਨੇ ਤੁਹਾਡੇ ਹੱਕ 'ਚ ਭੁਗਤਿਆ ਹੀ ਨਹੀਂ, ਤੁਸੀਂ ਫੇਰ ਉਹਨਾਂ ਨੂੰ ਜਿਹੜਾ ਉਹਨਾਂ ਦੀ ਭਾਵਨਾਵਾਂ ਨੂੰ ਕਹਿ ਲਓ, ਉਹਨਾਂ ਦੇ ਫੈਸਲੇ ਨੂੰ ਛਿੱਕੇ ਟੰਗ ਕੇ ਤੁਸੀਂ ਆਪਦੇ ਆਪ ਨੂੰ ਸੁਪੀਰੀਅਰ ਦਿਖਾ ਰਹੇ ਹੋ, ਆਪਣੇ ਆਪ ਨੂੰ ਤੁਸੀਂ ਪਾਵਰ ਦੇ ਵਿੱਚ ਦਿਖਾ ਰਹੇ ਹੋ।
ਡੈਫੀਨੇਟਲੀ ਲੋਕ। ਹੂੰ ਹੂੰ ਬਿਲਕੁਲ।
ਸੋ ਇਸ ਤਰੀਕੇ ਦੀ ਰਾਜਨੀਤੀ ਕਿਤੇ ਨਾ ਕਿਤੇ ਲੋਕਾਂ ਦੇ ਲਈ, ਕਿਤੇ ਨਾ ਕਿਤੇ ਦੇਸ਼ ਦੇ ਲਈ ਜਿਹੜਾ ਆ ਉਹ ਗਲਤ ਹੈ। ਤੁਸੀਂ ਇਹ ਦੇਖੋ ਕਿ ਬਾਹਰਲੇ ਸੂਬੇ ਦੇ ਵਿੱਚ ਨੋਟਾਂ ਦਾ ਇੱਕ ਮਾਇਨੇ ਹੁੰਦਾ ਹੈ, ਜਦੋਂ ਆਪਾਂ ਵੋਟ ਪਾਉਂਦੇ ਹਾਂ ਨਾ ਕਿ ਨੋਟਾਂ ਨੂੰ ਵੋਟ ਪਾਤੀ, ਮਤਲਬ ਕਿਸੇ ਨੂੰ ਵੀ ਨਹੀਂ ਅਸੀਂ ਚੁਣਦੇ।
ਹੂੰ ਜੀ।
ਸੋ ਉਹਦਾ ਵੀ ਇੱਕ ਮਤਲਬ ਹੈ। ਆਪਣੇ ਕਹਿ ਦਿੰਦੇ ਨੇ ਕਿ ਇੰਨੀ ਪਰਸੈਂਟ ਵੋਟ ਫਲਾਨੀ ਨੂੰ, ਇੰਨੀ ਪਰਸੈਂਟ ਵੋਟ ਫਲਾਣੇ ਨੂੰ, ਇੰਨੇ ਪਰਸੈਂਟ ਵੋਟ ਧਮਕਾਨੇ ਨੂੰ ਤੇ ਨੋਟਾਂ ਨੂੰ ਇੰਨੇ ਪਰਸੈਂਟ ਵੋਟ। ਪਰ ਨੋਟਾਂ ਦਾ ਰਿਜ਼ਲਟ ਕੀ ਹੈ?
ਬਾਹਰਲੇ ਦੇਸ਼ ਦੇ ਵਿੱਚੋਂ ਦੇਖ ਕੇ ਅਸੀਂ ਇਹ ਚੀਜ਼ ਭਾਰਤ 'ਚ ਲੈ ਕੇ ਆਏ ਹਾਂ। ਸੋ ਬਾਹਰਲੇ ਦੇਸ਼ ਦੇ ਵਿੱਚ ਇੰਦਰ ਇਹ ਹੁੰਦਾ ਕਿ ਤੁਸੀਂ, ਮੈਂ ਤੇ ਆਪਣਾ ਕੈਮਰਾਮੈਨ ਵੀਰ, ਅਸੀਂ ਤਿੰਨਾਂ ਨੇ ਕਿਸੇ ਇੱਕ ਹਲਕੇ ਦੇ ਵਿੱਚੋਂ ਚੋਣ ਲੜੀ ਤੇ ਸਾਡੇ ਤਿੰਨਾਂ ਤੋਂ ਜ਼ਿਆਦਾ ਨੋਟਾਂ ਨੂੰ ਵੋਟ ਪੈ ਗਈ, ਤੇ ਇਹਦਾ ਮਤਲਬ ਇਹ ਹੈ ਕਿ ਲੋਕ ਸਾਨੂੰ ਤਿੰਨਾਂ ਨੂੰ ਨਹੀਂ ਪਸੰਦ ਕਰਦੇ।
ਹੂੰ ਹੂੰ
ਸੋ ਉਸ ਏਰੀਏ 'ਚੋਂ ਅਸੀਂ ਬੈਨ ਹੋ ਜਾਂਦੇ ਹਾਂ ਕਿ ਸਾਨੂੰ ਅਸੀਂ ਤਿੰਨੋਂ ਜਿਹੜੇ ਆ ਸਾਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ, ਤਾਂ ਸਾਡੀ ਵਾਰ ਸਾਡੇ ਤੋਂ ਅਗਲੀ ਵਾਰ ਜਦੋਂ ਵੋਟਾਂ ਹੋਣਗੀਆਂ ਤਾਂ ਸਾਡੇ ਤੋਂ ਅਲੱਗ ਜਿਹੜੇ ਉਮੀਦਵਾਰ ਨੇ ਉਹ ਐਲਾਨੇ ਜਾਣਗੇ ਉਸ ਹਲਕੇ 'ਚੋਂ, ਕਿਉਂਕਿ ਤੁਹਾਨੂੰ ਤਾਂ ਪਹਿਲੀ ਨੋਟਾਂ ਤੋਂ ਘੱਟ ਵੋਟ ਪਈ ਹੈ, ਇਹਦਾ ਮਤਲਬ ਤੁਹਾਨੂੰ ਲੋਕਾਂ ਨੇ ਰਿਜੈਕਟ ਕਰਤਾ।
ਹੂੰ ਅੱਛਾ ਜੀ। ਹੂੰ
ਪਰ ਆਪਣੇ ਭਾਰਤ 'ਚ ਅਜਿਹਾ ਕੁਝ ਵੀ ਨਹੀਂ, ਨੋਟਾਂ ਨੂੰ ਕਹਿ ਨੋਟਾਂ ਨੂੰ ਗਿਣਦੇ ਹੀ ਕੁਝ ਨਹੀਂ ਹੈਗੇ।
ਹੂੰ
ਤੇ ਹਾਂ, ਜਿਹੜੇ ਇਦਾਂ ਦੇ ਵਿਧਾਇਕ ਨੇ ਜਿਨ੍ਹਾਂ ਨੇ ਕੰਮ ਫੜ ਲਿਆ ਕਿ ਕਦੀ ਕਿਸੇ ਪਾਰਟੀ 'ਚ, ਕਦੀ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ 'ਚ, ਸੋ ਉਹਨਾਂ ਦੇ ਘਰ ਵਰਕਰਾਂ ਨੇ ਵੀ ਜਿਹੜਾ ਨੇ ਚਾਰ ਪੰਜ ਪਾਰਟੀਆਂ ਦੇ ਜਿਹੜਾ ਝੰਡੇ ਨੇ ਉਹ ਰੱਖ ਲਏ ਨੇ ਕਿ ਪਤਾ ਨਹੀਂ ਨੇਤਾ ਜੀ ਸਵੇਰੇ ਕਿਹੜੀ ਪਾਰਟੀ 'ਚ ਚਲੇ ਜਾਣ ਤੇ ਸ਼ਾਮ ਨੂੰ ਕਿਹੜੀ ਪਾਰਟੀ 'ਚ ਆ ਜਾਣ, ਤੇ ਉਸ ਵੇਲੇ ਉਸੇ ਝੰ ਪਾਰਟੀ ਦਾ ਝੰਡਾ ਲੈ ਕੇ ਤੁਰਨਾ ਪਵੇ।
ਬਿਲਕੁਲ ਬਿਲਕੁਲ ਹਾਂ ਜੀ
ਸੋ ਅਜਿਹੀਆਂ ਚੀਜ਼ਾਂ ਦੇ ਉੱਤੇ ਮੈਂ ਕਹਿੰਦਾ ਕਿ ਰੋਕਥਾਮ ਹੋਣੀ ਚਾਹੀਦੀ ਹੈ। ਮਾਨਯੋਗ ਜਿਹੜੀ ਸੁਪਰੀਮ ਕੋਰਟ ਹੈ ਜਾਂ ਹਾਈ ਕੋਰਟ ਹੈ, ਇਹਨਾਂ ਨੂੰ ਕੋਈ ਸਖਤ ਫੈਸਲਾ ਜਿਹੜਾ ਇਸ ਦੇ ਉੱਤੇ ਲੈਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੇ ਆਪਣੇ ਦਿਮਾਗ ਦੇ ਨਾਲ, ਆਪਣੇ ਕੰਫਰਟ ਦੇ ਨਾਲ ਇੱਕ ਫਤਵਾ ਦਿੱਤਾ ਹੁੰਦਾ ਸਰਕਾਰ ਨੂੰ।
ਜੀ
ਸੋ ਜੇਕਰ ਉਹ ਫਤਵਾ ਹੀ ਪੰਜ ਸਾਲ ਤੋਂ ਪਹਿਲਾਂ ਪਹਿਲਾਂ ਖਰਾਬ ਹੋ ਜਾਵੇ ਤਾਂ ਫਿਰ ਇਹ ਲੋਕਾਂ ਦੇ ਨਾਲ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਦੇ ਉੱਤੇ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ ਉਸ ਨੂੰ ਖਤਰਾ ਹੈ ਤੇ ਉਹ ਜਿਹੜਾ ਸੇਫ ਨਹੀਂ ਹੈ।
ਬਿਲਕੁਲ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ, ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ।
ਸੋ ਇਸੇ ਤਰੀਕੇ ਦੇ ਨਾਲ ਅਸੀਂ ਦਿਨ ਭਰ ਦੇ ਚਰਚਿਤ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ ਤੇ ਸਾਡੇ ਇਸ ਪ੍ਰੋਗਰਾਮ ਦਾ ਨਾਮ ਹੈ ਦਾ ਨਿਊਜ਼ ਪੁਆਇੰਟ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟਿੱਪਣੀ ਹੁੰਦੀ ਹੈ, ਮੋਸਟ welcome ਹੈ, ਜ਼ਰੂਰ ਟਿੱਪਣੀ ਵਾਲੇ ਬਾਕਸ ਦੇ ਵਿੱਚ ਲਿਖ ਕੇ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਅਸੀਂ ਵੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਆਪਣੇ ਪ੍ਰੋਗਰਾਮ ਦੇ ਵਿੱਚ ਹੋਰ ਅਮੈਂਡਮੈਂਟ ਕਰਨ ਦਾ, ਹੋਰ ਸੋਧ ਕਰਨ ਦਾ ਜਿਹੜਾ ਫੈਸਲਾ ਉਹ ਲੈ ਸਕਦੇ ਹਾਂ। ਸੋ ਤੁਸੀਂ ਜੁੜੇ ਸੀ ਸਕਾਈ ਨਿਊਜ਼ ਪੰਜਾਬ ਦੇ ਨਾਲ, ਬਹੁਤ ਬਹੁਤ ਧੰਨਵਾਦ।
ਜੀ, ਸਤਿ ਸ਼੍ਰੀ ਅਕਾਲ ਜੀ।